ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਰੇ ਟਿੱਬੇ ਦੀ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ। ਅੱਜ ਅਸੀਂ ਵੱਖ-ਵੱਖ ਪਿੰਡਾਂ ਨੂੰ ਲੈ ਕੇ ਹਾਜ਼ਰ ਹੋਏ ਹਾਂ ਬਲਾਕ ਮਮਦੋਟ ਦੇ ਵਿੱਚ ਬੀਡੀਓ ਦਫ਼ਤਰ ਕੰਮ ਲਈ, ਤੇ ਨਾਲ ਸਾਡੇ ਨਗਰ ਪਾਲਿਕਾ ਵੀ ਜੁੜੇ ਹੋਏ, ਉਹ ਵੀ ਅੱਜ ਹਾਜ਼ਰ ਹੋਏ ਨੇ ਸਾਡੇ ਨਾਲ। ਜਿੱਥੇ ਵੀ ਇੰਨੇ ਚ ਛੇ ਮਹੀਨੇ ਹੋ ਗਏ ਸਾਡੇ ਕੰਮ ਬੰਦ ਕੀਤੇ ਨੂੰ। ਅਸੀਂ ਚੰਡੀਗੜ੍ਹ ਜਾ ਕੇ ਕੰਮ ਦੀ ਮੰਗ ਕੀਤੀ ਹੈ, ਸਾਨੂੰ ਉੱਥੋਂ ਬਹੁਤ ਵਧੀਆ ਸਪੋਰਟ ਮਿਲੀ ਆ। ਸਪੋਰਟ ਦੇ ਨਾਲ ਸਾਨੂੰ ਐ ਡੀ ਸੀ ਨੇ ਬੁਲਾਇਆ ਸੀ, ਆਪਦੇ ਪਿੰਡਾਂ ਦੇ ਵੱਖ-ਵੱਖ ਲਿਆਓ ਡਾਟੇ ਚੱਕ ਕੇ, ਤੁਹਾਨੂੰ ਮੈਂ ਕੰਮ ਦੀ ਮੰਗ ਕੰਮ ਲੈ ਕੇ ਦੇਈਏ, ਤੁਹਾਨੂੰ ਬਲਾਕਾਂ ਨੂੰ ਰਿਪੋਰਟ ਦੇਣੀ ਹੈ, ਚਿੱਠੀਆਂ ਕੱਢਣੀਆਂ ਨੇ। ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਇਹ ਤੋਂ ਬਾਅਦ ਰਾਜਵਿੰਦਰ ਵਿਚਾਰ ਸਾਂਝੇ ਕਰੋ। ਜੈ ਭੀਮ, ਜੈ
ਜੈ ਭੀਮ, ਜੈ ਭਾਰਤ। ਮੇਰਾ ਨਾਮ ਰਾਜਵਿੰਦਰ ਕੌਰ ਹੈ। ਮੈਂ ਪਿੰਡ ਸਾਹਣਕੇ ਦੀ ਰਹਿਣ ਵਾਲੀ ਆ, ਜੋ ਕਿ ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਵੇ। ਕਾਫੀ ਟਾਈਮ ਤੋਂ ਸਾਨੂੰ ਕੰਮ ਨਹੀਂ ਮਿਲ ਰਿਹਾ, ਜੋ ਕਿ ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਕੰਮ ਮਿਲਿਆ, ਛੇਤੀ ਤੋਂ ਛੇਤੀ ਦਿੱਤਾ ਜਾਵੇ।
ਜੈ ਭੀਮ, ਜੈ ਭਾਰਤ। ਨਾਮ ਮੇਰਾ ਰਵਿੰਦਰ ਕੌਰ, ਮੈਂ ਮਮਦੋਟ ਦੀ ਰਹਿਣ ਵਾਲੀ ਹਾਂ। ਸਾਨੂੰ ਨਗਰ ਪਾਲਿਕਾ ਵਿੱਚ ਲਿਆ ਗਿਆ ਹੈ, ਸਾਨੂੰ ਨਗਰ ਪਾਲਿਕਾ 'ਚੋਂ ਕੱਢਿਆ ਜਾਵੇ, ਸਾਨੂੰ ਕੰਮ ਦਿੱਤਾ ਜਾਵੇ। ਸਾਨੂੰ ਕੰਮ ਦੀ ਬਹੁਤ ਜ਼ਰੂਰਤ ਹੈ। ਸਾਡੇ ਬਹੁਤ ਲੋਕ ਵਾਂਝੇ ਨੇ ਕੰਮ ਤੋਂ, ਵਡੇਰੇ ਬਹੁਤ ਤੁਰੇ ਫਿਰਦੇ ਨੇ ਕੰਮਾਂ ਤੋਂ, ਧੱਕੇ ਖਾਂਦੇ। ਸਾਨੂੰ ਕੰਮ ਦੀ ਬਹੁਤ ਲੋੜ ਹੈ, ਸਾਨੂੰ ਕੰਮ ਜ਼ਰੂਰ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ।
ਮੈਂ ਪਿੰਡ ਸੈਦੇ ਕੇ ਨੌਲ ਤੋਂ ਜੀ, ਬਲਵਿੰਦਰ ਸਿੰਘ। ਅਸੀਂ ਪੂਰੇ ਸਾਲ ਹੀ ਹੋ ਗਿਆ ਜੀ ਸਾਡੇ ਕੰਮ ਬੰਦ ਹੋਏ ਨੂੰ। ਪਿੰਡ ਸੈਦੇ ਕੇ ਨੌਲ ਨੂੰ ਕੰਮ ਨਹੀਂ ਮਿਲ ਰਿਹਾ ਜੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਸਾਨੂੰ ਕੰਮ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ।
ਜੈ ਭਾਰਤ।
ਅੱਜ ਵੱਖ-ਵੱਖ ਪਿੰਡਾਂ ਦੇ ਅ, ਬਲਾਕ ਮਮਦੋਟ ਦੇ ਜਿਹੜੇ ਪਿੰਡਾਂ ਦੇ ਵਿੱਚੋਂ ਮਨਰੇਗਾ ਆਗੂ ਸਾਰੇ ਪਹੁੰਚੇ ਆ ਤੇ ਨਾਲ ਇੱਥੋਂ ਨਗਰ ਪਾਲਿਕਾ ਬਣੀ ਹੋਈ ਉੱਥੋਂ ਦੇ ਵੀ ਸਾਡੇ ਲੋਕ ਜਿਹੜੇ ਹੈਗੇ ਆ ਮਨਰੇਗਾ ਨਾਲ ਕੰਮ ਕਰਨ ਵਾਲੇ ਮਜ਼ਦੂਰ ਆ, ਉਹ ਵੀ ਪਹੁੰਚੇ ਹੋਏ ਆ। ਤਾਂ ਸਾਥੀਓ, ਲਗਭਗ ਅਕਾਲੀਆਂ ਦੀ ਸਰਕਾਰ ਦੇ ਵਿੱਚ ਦਸ ਸਾਲ ਅਸੀਂ ਪੂਰੇ ਜ਼ੋਰਾਂ ਦੇ ਨਾਲ ਧਰਨੇ ਲਾਏ, ਧਰਨਿਆਂ ਦੇ ਨਾਲ ਹੀ ਕੰਮ ਚੱਲਦਾ ਸੀਗਾ ਤੇ ਕੰਮ ਚੱਲਦਾ ਸੀ ਤੇ ਨਾਲ ਪੈਸੇ ਵੀ ਸਾਡੇ ਆਉਂਦੇ ਸੀ। ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ। ਕਾਂਗਰਸ ਸਰਕਾਰ ਨੇ ਵੀ ਜਦੋਂ ਕੰਮ ਰੋਕਣ ਦੀ ਕੋਸ਼ਿਸ਼ ਕੀਤੀ, ਅਸੀਂ ਧਰਨੇ ਲਾਏ ਤੇ ਧਰਨਿਆਂ ਦੇ ਨਾਲ ਹੀ ਕੰਮ ਚੱਲਿਆ ਤੇ ਕੰਮ ਚੱਲਣ ਦੇ ਨਾਲ ਨਾਲ ਸਾਡੇ ਪੈਸੇ ਵੀ ਆਉਂਦੇ ਰਹੇ। ਆ ਹੁਣ ਝਾੜੂ ਵਾਲਿਆਂ ਦੀ ਗੰਦੀ ਸਰਕਾਰ ਆ ਗਈ ਆ। ਇਹਨਾਂ ਨੇ ਪਹਿਲੋਂ ਕੰਮ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਜਦੋਂ ਧਰਨੇ ਪ੍ਰਦਰਸ਼ਨ ਲਾਏ ਆ ਤੇ ਕੰਮ ਤਾਂ ਨਹੀਂ ਰੋਕ ਸਕੇ, ਲੇਕਿਨ ਸਾਡੇ ਜਿਹੜੇ ਕੰਮ ਕੀਤੇ ਸੀਗੇ ਮਜ਼ਦੂਰਾਂ ਨੇ, ਉਹਨਾਂ ਦੇ ਛੇ ਮਹੀਨੇ ਤੋਂ ਪੰਜ ਮਹੀਨਿਆਂ ਤੋਂ ਪੈਸੇ ਰੋਕ ਲਏ, ਪੇਮੈਂਟ ਮਜ਼ਦੂਰੀ ਦੀ ਰੋਕ ਲਈ। ਉਸ ਦੇ ਸਬੰਧ ਵਿੱਚ ਅਸੀਂ ਇੱਕ ਕੰਪਲੇਂਟ ਪਾਈ ਆ। ਉਸ ਕੰਪਲੇਂਟ ਨੈਸ਼ਨਲ ਦੀ ਵਿੱਚ ਜਦੋਂ ਪੜਤਾਲ ਹੋਈ, ਅੱਸੀ ਪਰਸੈਂਟ ਮਨਰੇਗਾ ਮਜ਼ਦੂਰਾਂ ਦਾ ਜਿਹੜਾ ਪੈਸਾ ਸੀਗਾ, ਉਹ ਫੋਟੋ ਜਿਹੜੀ ਸੀਗੀ ਮਜ਼ਦੂਰਾਂ ਦੀ ਲਾਉਂਦੇ ਸੀਗੇ, ਦੂਜੇ ਪਿੰਡਾਂ ਦਾ ਮਸਟੋਲ ਹੁੰਦਾ ਸੀ ਤੇ ਉਹ ਫੋਟੋ ਤੋਂ ਫੜਿਆ ਗਿਆ ਵੀ ਮਜ਼ਦੂਰ ਦੀ ਐਸ ਰਿਹਾਇਸ਼ ਇੱਥੋਂ ਦੀ ਹੈ, ਫੋਟੋ ਐਸ ਪਿੰਡ ਦੀ ਹੁੰਦੀ ਆ, ਲੱਗੇ ਕਿਸੇ ਹੋਰ ਤੋਂ। ਅੱਸੀ ਪਰਸੈਂਟ ਪੈਸਾ ਸੀ ਜਿਹੜਾ ਨਰੇਗਾ ਦਾ, ਉਹ ਘਪਲਾਬਾਜੀ ਸਾਹਮਣੇ ਆ ਗਈ। ਉਸ ਤੋਂ ਬਾਅਦ ਸਰਕਾਰ ਨੇ ਸਖਤੀ ਕਰਨ ਲਈ ਕੰਮ ਇੱਕ ਵਾਰੀ ਬੰਦ ਕਰ ਦਿੱਤਾ। ਜਦੋਂ ਕੰਮ ਬੰਦ ਕਰ ਦਿੱਤਾ ਤੇ ਲਗਾਤਾਰ ਅਸੀਂ ਪੰਜ ਵਾਰ ਧਰਨਾ ਲਾਇਆ। ਅਸੀਂ ਮੋਹਾਲੀ ਦੇ ਵਿੱਚ ਮਨਰੇਗਾ ਦਫ਼ਤਰ ਆ, ਉੱਥੇ ਚੰਡੀਗੜ੍ਹ ਦੇ ਵਿੱਚ ਜਾ ਕੇ ਲਗਾਤਾਰ ਧਰਨੇ ਲਾਏ ਤੇ ਛੇਵੀਂ ਵਾਰ ਸਾਨੂੰ ਆਰਡਰ ਮਿਲਣਾ ਸੀਗਾ ਕਿ ਜਿਹੜੀ ਕਮੇਟੀਆਂ ਬਣੀਆਂ ਹੋਈਆਂ ਸਾਰੇ ਜ਼ਿਲ੍ਹੇ ਦੇ ਵਿੱਚ, ਕਮੇਟੀਆਂ ਚੰਡੀਗੜ੍ਹ ਤੋਂ ਆ ਕੇ ਤੁਹਾਡੀ ਮਨਰੇਗਾ ਦੀ ਸੁਣਾਈ ਕਰਨਗੇ ਤੇ ਨਾਲ ਕੋਈ ਸ਼ਿਕਾਇਤ ਹੋ ਗਈ ਉਹਦਾ ਨਿਪਟਾਰਾ ਵੀ ਕਰਨਗੇ। ਉਹ ਪਾਣੀ ਆਉਣ ਦੇ ਕਾਰਨ ਕਮੇਟੀ ਸਾਈਨ ਜਿਹੜੇ ਸੀ ਕਮੇਟੀਆਂ ਦੇ ਪਾਸ ਕਰਨ ਦੇ ਸਾਈਨਾਂ ਵਿੱਚ ਸਾਡੀ ਫੈਲ ਪਈ, ਲੇਕਿਨ ਉਹ ਆਰਡਰ ਕਮੇਟੀਆਂ ਦੇ ਜਿਹੜੇ ਹੈਗੇ ਉਹ ਹੋਏ ਨਹੀਂ ਹੈ। ਫਿਰ ਵੀ ਉੱਤੋਂ ਫੋਨ ਰਾਹੀਂ ਸਖਤ ਹਦਾਇਤਾਂ ਕੀਤੀਆਂ, ਜਿਹਦੇ ਵਿੱਚ ਐਡੀਸ਼ਨਲ ਡਿਪਟੀ ਕਮਿਸ਼ਨਰ ਨੇ ਲਿਸਟ ਮੰਗਾਈ ਪਿੰਡਾਂ ਦੀ। ਪਿੰਡਾਂ ਦੀ ਜਿਹੜੀ ਲਿਸਟ ਉਹ ਅਸੀਂ ਮੰਗ ਪੱਤਰਾਂ ਸਮੇਤ ਜਿਹੜੀ ਆ ਰਿਕਾਰਡ ਕਰ ਦਿੱਤੀ ਆ। ਤਾਂ ਗਿਆਰਾਂ ਤਰੀਕ ਨੂੰ ਬਲਾਕ ਮਮਦੋਟ ਦੇ ਵਿੱਚ ਕੁਝ ਮਜ਼ਦੂਰਾਂ ਦੇ ਜਿਹੜੇ ਕੰਮ ਲੈਣ ਲਈ ਆਰਡਰ ਕੀਤੇ ਸੀਗੇ ਐਡੀਸ਼ਨਲ ਡਿਪਟੀ ਕਮਿਸ਼ਨਰ ਨੇ। ਦੂਸਰੀ ਵਾਰ ਫਿਰ ਉੱਨੀ ਤਰੀਕ ਦੀ ਇੱਕ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਆਰਡਰ ਕੀਤੇ ਆ, ਲੇਕਿਨ ਫਿਰ ਵੀ ਜਿਹੜਾ ਬੀਡੀਓ ਦਫ਼ਤਰ ਆ ਮਮਦੋਟ ਵਾਲਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਅੱਜ ਇਹਨੂੰ ਯਾਦ ਕਰਾਉਣ ਆਏ ਆ ਕਿ ਆ ਐਡੀਸ਼ਨਲ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਆ ਜਿਹੜੇ ਆਰਡਰ ਹੋਏ ਆ ਤੁਹਾਨੂੰ, ਇਹ ਤੁਸੀਂ ਲਾਗੂ ਕਰੋ ਤੇ ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਵੇ। ਲੇਕਿਨ ਇਸ ਦੇ ਸੰਬੰਧ 'ਚ ਹੀ ਨਹੀਂ ਹੈ। ਅੱਜ ਦੀ ਜਿਹੜੇ ਅਸੀਂ ਦੇਣੇ ਆ ਮੰਗ ਪੱਤਰ, ਮੰਗ ਪੱਤਰਾਂ ਨੂੰ ਲੈ ਕੇ ਫਿਰ ਇੱਕ ਵੱਡੇ ਪੱਧਰ ਤੇ ਅਸੀਂ ਤੀਹ ਤਰੀਕ ਨੂੰ ਔਰ ਪਹਿਲੀ ਤਰੀਕ ਨੂੰ, ਤੀਹ ਤਰੀਕ ਮੰਗਲਵਾਰ ਆ ਚਾਹੇ ਪਹਿਲੀ ਤਰੀਕ ਬੁੱਧਵਾਰ ਆ, ਇਹਨਾਂ ਦੋਵਾਂ ਦਿਨਾਂ ਦੇ ਵਿੱਚ ਅਸੀਂ ਵੱਡੇ ਪੱਧਰ ਤੇ ਚੰਡੀਗੜ੍ਹ ਜਾ ਰਹੇ ਹਾਂ ਕਿ ਜਿਹੜਾ ਆ ਇੰਨੇ ਦਿਨਾਂ ਦਾ ਐਡੀਸ਼ਨਲ ਡਿਪਟੀ ਕਮਿਸ਼ਨਰ ਨੇ ਆਰਡਰ ਕੀਤਾ ਸੀਗਾ, ਉਹ ਵੀ ਪਾਸ ਨਹੀਂ ਹੋਇਆ ਤੇ ਵੱਡੇ ਪੱਧਰ ਤੇ ਅਸੀਂ ਉੱਥੇ ਜਿਹੜਾ ਹੈਗਾ ਮੋਹਾਲੀ ਦੇ ਵਿੱਚ ਜਿਹੜਾ ਹੈੱਡਕੁਆਟਰ ਆ, ਉੱਥੇ ਰੋਸ ਪ੍ਰਦਰਸ਼ਨ ਕਰਾਂਗੇ ਪੂਰੇ ਚੰਡੀਗੜ੍ਹ ਤੇ ਪੂਰੇ ਮੋਹਾਲੀ ਦੇ ਵਿੱਚ ਮਨਰੇਗਾ ਮਜ਼ਦੂਰਾਂ ਨੂੰ। ਸਾਰਿਆਂ ਨੂੰ ਬੇਨਤੀ ਆ ਕਿ ਜਿਨ੍ਹਾਂ ਨੇ ਮਨਰੇਗਾ 'ਚ ਕੰਮ ਕਰਨਾ, ਭਾਵੇਂ ਉਹ ਇੱਥੇ ਹਾਜ਼ਰ ਆ ਭਾਵੇਂ ਨਹੀਂ ਹਾਜ਼ਰ ਆ, ਵੀਡੀਓ ਰਾਹੀਂ ਵੀ ਸਾਡਾ ਮੈਸੇਜ ਸੁਣ ਕੇ ਤਾਂ ਚੰਡੀਗੜ੍ਹ ਦੀ ਤਿਆਰੀ ਕਰੋ। ਇੱਕ ਗਰੁੱਪ 'ਚ ਮੈਸੇਜ ਪਾਵਾਂਗੇ ਤਾਂ ਚੰਡੀਗੜ੍ਹ ਜਾਣ ਦਾ ਜਿਹੜੇ ਸਾਥੀ ਪਹਿਲੋਂ ਗਏ ਸੀਗੇ ਉਹਨਾਂ ਦਾ ਕੋਈ ਖਾਸ ਖਰਚਾ ਨਹੀਂ ਹੈ। ਉੱਥੇ ਜਿਹੜਾ ਆਟੋ ਦਾ ਖਰਚਾ ਹੁੰਦਾ ਉਹੋ ਹੀ ਲੱਗਣਾ, ਬਾਕੀ ਕੁਛ ਨਹੀਂ ਲੱਗਣਾ। ਰੇਲ ਗੱਡੀ ਦਾ ਕਿਰਾਇਆ ਵੀ ਜਿਹੜਾ ਹੈਗਾ ਉਹ ਵੀ ਆਪਣੇ ਕੋਲੇ ਝੰਡੇ ਹੁੰਦੇ ਆ, ਫਰੀ ਆ। ਜਿਹੜੇ ਸਾਥੀ ਨਵੇਂ ਜਾਣਗੇ ਉਹਨਾਂ ਦਾ ਝੰਡੇ ਦਾ ਖਰਚਾ ਜਿਹੜਾ ਹੈਗਾ ਉਹ ਪਲੱਸ ਪੈ ਕੇ ਲਗਭਗ ਉੱਥੇ ਜਿਹੜਾ ਟੈਂਪੂ ਦਾ ਲੋਕਲ ਕਿਰਾਇਆ ਹੈਗਾ ਉਹ ਪਏਗਾ, ਬਾਕੀ ਕੋਈ ਖਰਚਾ ਨਹੀਂ ਹੈਗਾ। ਤਾਂ ਤਿਆਰੀ ਕਰੋ ਮੰਗਲਵਾਰ ਦੀ ਵੱਡੇ ਪੱਧਰ ਤੇ ਔਰ ਝਟਕਾ ਦਈਏ, ਤਾਂ ਨਾਲ ਜਿਹੜੇ ਆ ਮਨਰੇਗਾ ਕਾਨੂੰਨ ਆ, ਮਨਰੇਗਾ ਦੇ ਹੱਕ ਆ, ਉਹਨਾਂ ਨੂੰ ਲਾਗੂ ਕਰਵਾਈਏ ਤੇ ਕੰਮ ਦਿੱਤਾ ਜਾਵੇ। ਉਸ ਤੋਂ ਬਾਅਦ ਜਿਹੜੀ ਆਪਣੀ ਚੰਡੀਗੜ੍ਹ ਤੋਂ ਬਾਅਦ ਚ ਇੱਕ ਸਾਡੀ ਬਹੁਤ ਵੱਡੀ ਮੰਗ ਆ ਕਿ ਇੱਕ ਜਿਹੜੇ ਕੰਮ ਨਾ ਦੇਣ ਤੇ ਤੇ ਜਿਹੜੇ ਆ ਮੁਲਾਜ਼ਮ ਘਪਲਾ ਕਰਦੇ ਆ, ਇਹਨਾਂ ਦਾ ਇੱਕ ਸਜ਼ਾ ਲਈ ਕਾਨੂੰਨ ਤਾਂ ਬਣਿਆ, ਉਹ ਨਾ ਮਾਤਰ ਬਣਿਆ, ਉਹਦੇ 'ਚ ਵਾਧਾ ਕਰਨ ਲਈ ਦਿੱਲੀ ਦੇ ਵਿੱਚ ਵੀ ਆਪਾਂ ਖੋਰੂ ਪਾਵਾਂਗੇ। ਕਿਉਂਕਿ ਵੇਖੋ ਤੁਹਾਡੀ ਪਾਰਟੀ ਦੇ ਵਿੱਚ ਕਿੰਨੀ ਬਦਲਾਅ ਆ ਗਿਆ ਕਿ ਦਿੱਲੀ ਤੱਕ ਪਹੁੰਚਣ ਲਈ ਵੀ ਅੱਜ ਸਾਨੂੰ ਭਾੜੇ ਕਿਰਾਏ ਦੀ ਲੋੜ ਨਹੀਂ ਹੈਗੀ, ਇੱਕ ਝੰਡੇ ਦੀ ਲੋੜ ਹੈਗੀ ਆ, ਸਾਨੂੰ ਇੱਕ I card ਦੀ ਲੋੜ ਹੈਗੀ ਆ। ਇਸੇ ਤਰ੍ਹਾਂ ਜਦੋਂ ਦਿੱਲੀ 'ਚ ਜਾਵਾਂਗੇ ਨੈਸ਼ਨਲ ਲੈਵਲ ਤੇ ਤੁਸੀਂ ਦੇਖ ਰਹੇ ਹੋ ਕਿ ਖਬਰਾਂ ਜਦੋਂ ਚੱਲਣਗੀਆਂ ਐਟੋਮੈਟਿਕ ਜਿਹੜਾ ਤੁਹਾਡੇ ਹੱਕ ਲਾਗੂ ਹੋਣਗੇ। ਮੈਨੂੰ ਤੁਹਾਡੇ ਤੋਂ ਪੂਰੀ ਉਮੀਦ ਆ ਕਿ ਤੁਸੀਂ ਸਾਰੇ ਸਾਥ ਦਿਓਗੇ, ਜ਼ਿੰਮੇਵਾਰੀ ਨਾਲ ਸਾਰਿਆਂ ਨੂੰ ਮੈਸੇਜ ਲਾਓਗੇ ਤੇ ਆਪਾਂ ਆਪਣੇ ਹੱਕਾਂ ਪ੍ਰਤੀ ਅੱਗੇ ਇਕੱਠੇ ਹੋ ਕੇ ਆਪਣੇ ਹੱਕ ਲਾਗੂ ਕਰਾ ਸਕੀਏ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਭ।